ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਜਦੋਂ ਬੱਚਾ ਨਵਾਂ-ਨਵਾਂ ਗਰਾਊਂਡ ਸ਼ੁਰੂ ਕਰਦਾ ਹੈ ਤਾਂ ਉਹਦੇ ਹਰ ਇੱਕ ਬੱਚੇ ਨੂੰ ਇਹ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ। ਉਹ ਪ੍ਰੋਬਲਮ ਹੈ ਸ਼ਿਨ ਪੇਨ ਦੀ। ਹਾਂਜੀ, ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਸ਼ਿਨ ਪੇਨ ਦਾ ਇਲਾਜ, ਕੀ ਤੁਸੀਂ ਆਪਣਾ ਨਾਰਮਲੀ ਘਰੇ ਰਹਿ ਕੇ ਤੁਸੀਂ ਕੀ ਟ੍ਰੀਟਮੈਂਟ ਆ ਜਿਹੜਾ ਉਹ ਕਰ ਸਕਦੇ ਹੋ। ਇਹ ਆਪਣੀ ਅਕੈਡਮੀ ਦੀ ਵੀਡੀਓ ਹੈ ਕੁੜੀਆਂ ਦੀ। ਆਪਾਂ ਜੋ ਹੈ ਇਹ ਆਈਸ ਟ੍ਰੀਟਮੈਂਟ ਜਿਹੜਾ ਇਹ ਚੱਲ ਰਿਹਾ ਹੈ। ਇਹਨਾਂ ਬੱਚਿਆਂ ਨੂੰ ਸ਼ਿਨ ਪੇਨ ਦੀ ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ। ਸ਼ਿਨ ਪੇਨ ਦਾ ਰੀਜ਼ਨ ਤੁਹਾਡੀ ਲੈਕ ਆਫ ਡਾਈਟ ਹੋ ਸਕਦਾ ਹੈ, ਠੀਕ ਹੈ, ਜਾਂ ਫਿਰ ਤੁਸੀਂ ਸੜਕ ਤੇ ਭੱਜ ਰਹੇ ਹੋ, ਪੱਕੇ ਤੇ ਭੱਜ ਰਹੇ ਹੋ, ਠੀਕ ਹੈ। ਹੋਰ ਵੀ ਬਹੁਤ ਸਾਰੇ ਰੀਜ਼ਨ ਇਹਦੇ ਵਿੱਚ ਹੋ ਸਕਦੇ ਨੇ, ਬਟ ਜੋ ਕਿਉਰ ਆ, ਤੁਸੀਂ ਕੀ ਕਰਨਾ ਹੈ, ਕੋਈ ਟੈਬਲੇਟ, ਕੋਈ ਕੁਛ, ਇਹਨਾਂ ਸਭ ਚੀਜ਼ਾਂ ਨਾ ਯੂਜ਼ ਕਰੋ। ਪਹਿਲਾਂ ਨਾਰਮਲੀ ਜੋ ਤੁਹਾਡਾ ਟ੍ਰੀਟਮੈਂਟ ਹੈ ਉਸ ਤੇ ਚੱਲੋ ਸਭ ਤੋਂ ਪਹਿਲਾਂ, ਹੈ ਨਾ, ਆਈਸ ਟ੍ਰੀਟਮੈਂਟ। ਤਾਂ ਜੇ ਆਈਸ ਟ੍ਰੀਟਮੈਂਟ ਨਾਲ ਤੁਸੀਂ ਦਿਨ ਦੇ ਵਿੱਚ ਇਹ ਤਿੰਨ ਵਾਰ ਕਰਨਾ, ਅੱਠ ਤੋਂ ਦਸ ਮਿੰਟ ਦੇ ਵਿੱਚ ਵਿੱਚ ਇਹ ਤੁਸੀਂ ਇਹ ਕਰਨਾ ਹੈ ਸਾਰਾ, ਤੇ ਇਹਦੇ ਨਾਲ ਤੁਹਾਨੂੰ ਜਿਹੜਾ ਬਹੁਤ ਜ਼ਿਆਦਾ ਰਿਲੈਕਸੇਸ਼ਨ ਹੈ ਜਿਹੜਾ ਫੀਲ ਹੋਏਗਾ, ਤੇ ਇਹ ਮਸਲ ਨੇ ਹੌਲੀ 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 ਆਪਣੇ ਆਪ ਸਹੀ ਹੋ ਜਾਣਾ ਹੈ। ਬਸ ਤੁਸੀਂ ਇਹਨੂੰ ਜ਼ਿਆਦਾ ਪੈਨਿਕ ਹੋ ਕੇ ਕੋਈ ਟੈਬਲੇਟ ਜਾਂ ਕੁਝ ਹੋਰ ਚੀਜ਼ ਲੈਣ ਦੀ ਲੋੜ ਨਹੀਂ ਕਰਨੀ ਹੈਗੀ। ਨਾਰਮਲ ਪੇਨ ਤਾਂ ਇਹਦੇ ਨਾਲ ਹੀ ਸਭ ਕੁਝ ਠੀਕ ਹੋ ਜਾਏਗਾ। ਤਾਂ ਤੁਸੀਂ ਜ਼ਰੂਰ ਇਹਨੂੰ ਟਰਾਈ ਕਰੋ, ਠੀਕ ਹੈ। ਬਾਕੀ ਕਮੈਂਟ ਕਰ ਦਿਓ ਕਿਸ ਕਿਸ ਬੱਚੇ ਨੂੰ ਸ਼ਿਨ ਪੇਨ ਹੁੰਦੀ ਹੈ।